ਦਰਸ਼ਨ ਸਿੰਘ ਜੀ, ਇਹ ਜੀ ਬੇਟਾ ਹੈ ਮੇਰਾ। ਉਹ ਜੀ ਜਦੋਂ ਉੱਥੋਂ ਗਿਆ, ਦਿਹਾੜੀ ਬੰਬੇ ਰਿਹਾ ਤੇ ਫੇਰ ਉੱਥੋਂ ਨਾਲ ਮੁੰਡਿਆਂ ਦੇ ਚੜ ਗਿਆ, ਮੁੰਡੇ ਹੋਰ ਵੀ ਹਨ ਜਾਣ ਵਾਲੇ, ਤੇ ਬਸ ਜਦੋਂ ਉੱਥੇ ਕਮਰੇ 'ਚ ਗਿਆ, ਪਤਾ ਨਹੀਂ ਫਿਰ ਕੀ ਹੋਇਆ ਤੇ ਫੇਰ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋ ਗਿਆ ਤੇ ਫੇਰ ਉੱਥੇ ਹੀ ਦੋ ਦਿਨ ਖਰੇ ਉਹਨਾਂ ਨੇ ਕਿਤੇ ਕਮਰੇ 'ਚ ਪਈ ਰੱਖਿਆ, ਫੇਰ ਦਾਖਲ ਕਰਾਇਆ। ਤੇ ਹੁਣ ਉਹ ਮੁੰਡੇ ਵੀ ਉੱਥੋਂ ਹੱਲ ਹੁੱਲ ਗਏ ਨੇ ਤੇ ਹੁਣ ਅਸੀਂ ਕੀ ਕਰੀਏ ਵੀ ਸਾਨੂੰ ਤੇ ਕੋਈ ਆਸਰਾ ਨਹੀਂ ਰਿਹਾ, ਨਾ ਕੋਈ ਉੱਥੇ ਬੰਦਾ ਹੀ ਹੈ ਸਾਡਾ। ਸਾਡੀ ਕੋਈ ਪੇਸ਼ ਨਹੀਂ ਜਾਂਦੀ, ਜਾਂ ਤੇ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਫੇਰ ਹੀ ਨਾ ਮੁੰਡਾ ਵਾਪਸੀ ਨਾ ਭਾਵੇਂ ਇੱਧਰ ਆ ਸਕੇ ਤੇ ਜੇ ਕਿਤੇ ਜਾਨ ਬਚ ਜਾ ਉਹਦੀ। ਤੇ ਉੱਥੇ ਤੇ ਹੁਣ ਕੋਲ ਕੋਈ ਵੀ ਨਹੀਂ, ਨਾ ਕੋਈ ਕੋਲ ਜਾਂਦਾ ਹੀ ਉਹਦੇ।
ਇੱਥੋਂ ਗਿਆ ਜੇ ਭਾਜੀ, ਇੱਥੋਂ ਤਾਂ ਐਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਅੱਪੜਿਆ ਜੀ ਰਾਤ ਦੇ ਗਿਆਰਾਂ ਵਜੇ। ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ। ਜੋੜਨ ਹੀ ਗਿਆ ਹਜੇ ਇੱਥੋਂ ਤੇ। ਖਬਰ ਸਾਨੂੰ ਕੋਈ ਦਿੰਦਾ ਹੀ ਨਹੀਂ ਖਬਰ, ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ। ਇਹੋ ਹੀ ਆਂਦੇ ਆ ਰਾਤ ਹੀ ਇਹਨੂੰ ਕੁਝ ਹੋ ਗਿਆ, ਰਾਤ ਹੀ ਹੋ ਗਿਆ। ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ, ਕਦੀ ਕੁਝ ਕਦੀ ਕੁਝ, ਇਹਨੇ ਹੋਵੇ ਆਏ। ਤੇ ਤਿੰਨ ਦਿਨ ਤੋਂ ਉਹਨਾਂ ਘਰੇ ਹੀ ਪਾਈ ਰੱਖਿਆ, ਚਾਰ ਦਿਨ। ਖਬਰ ਉਹਨਾਂ ਜਿੰਨਾ ਖੜਿਆ ਹਜੇ ਉਹਨਾਂ ਹੀ ਦਿੱਤਾ ਹਜੇ।
ਉਹਨਾਂ ਨੇ ਫੋਨ ਕੀਤਾ ਜਿਹੜੇ ਮੁੰਡਿਆਂ ਕੋ ਗਿਆ।
ਇੱਥੇ ਸਾਡੇ ਡੇਰੇ ਤੋਂ ਮੈਂ ਮੁੰਡਾ ਤੇ ਇੱਕ ਇੱਧਰ ਅੰਬਰਸਰ ਵੱਲ ਦਾ ਮੁੰਡਾ ਸੀ, ਮਾਮੇ ਭੂਆ ਦੇ ਗਏ ਹਾਂ ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ ਡੇਰੇ 'ਚ।
ਇੱਥੇ ਗੁਆਂਢੋਂ ਹਨ ਤੇ ਉਹ ਸਰਕਾਰੀ ਹਸਪਤਾਲ ਹੈ ਕੋਈ ਤੇ ਉਹਦੇ 'ਚ ਉਹਨਾਂ ਨੇ ਦਾਖਲ ਕਰਾਇਆ।
ਵੀ ਤੇ ਇਹੋ ਹੀ ਆਨੇ ਆ ਵੀ ਸਾਡਾ ਮੁੰਡਾ ਆ ਜੇ ਆਪਣੇ ਘਰ ਰਾਜੀ ਬਾਜੀ, ਅਸੀਂ ਕੁਝ ਨਹੀਂ ਕਿਸੇ ਕੋ ਮੰਗਦੇ।
ਅਸੀਂ ਤੇ ਨੇ ਜੀ ਭਤੀਆ ਮੇਰਾ ਜੀ ਬਾਈਆਂ ਕੁ ਸਾਲਾਂ ਦਾ।
ਸਾਲਾ ਬਾਈਆਂ ਲੱਗਾ।
ਗਿਆ ਤੇ ਆਪਣੀ ਮਰਜ਼ੀ ਨਾਲ ਹੀ ਇਹ ਬਾਹਰ, ਪਰ ਮੈਂ ਤੇ ਸਗੋਂ ਆਂਦਾ ਹਾਂ ਵੀ ਚੱਲ ਤੁਸੀਂ ਇੱਥੇ ਹੀ ਕੰਮ ਕਰੀ ਜਾਓ ਤੇ ਨਾ ਜਾ ਤੂੰ। ਤੇ ਉਹ ਫਿਰ ਤੁਹਾਨੂੰ ਪਤਾ ਆਪਣੀ ਮਰਜ਼ੀਆਂ ਵਾਲੇ ਨੇ। ਜ਼ਮੀਨ ਹੈ ਹੀ ਹੈ ਸਾਡੇ ਕੋਲ ਕੋਈ
ਨਹੀਂ ਥੋੜੀ ਜੇ ਮਹਾਂ ਹੁੰਦੀ ਹੈ।
ਕਿੱਲਾ ਕਿੱਲਾ ਡੇਢ ਡੇਢ ਕਿੱਲਾ।
ਕਿੱਲਾ ਕਿੱਲਾ ਡੇਢ ਡੇਢ ਕਿੱਲਾ ਦੇ। ਹੁਣ ਉਹ ਫੋਨ ਨਹੀਂ ਚੁੱਕਦੇ, ਲਾਗੇ ਨਹੀਂ ਹੁਣ ਉੱਥੇ ਲਾਗੇ ਨਹੀਂ
ਇਹੀ ਹੈ। ਤਿੰਨ ਚਾਰ ਦਿਨ ਫੋਨ ਚੁੱਕਿਆ, ਮੁੜ ਕੇ ਫੋਨ ਹੀ ਨੀ ਕੱਲ ਪਰਸੋਂ ਦਾ ਚੁੱਕਦੇ। ਹੁਣ ਤੇ ਇਦਾਂ ਹੀ ਆ, ਉਹਨਾਂ ਨੂੰ ਗਾਂਹ ਜਾਣ ਹੀ ਨਹੀਂ ਦਿੰਦੇ ਜਿਹੜੇ ਬੰਦੇ ਘੱਲਦੇ,
ਜਾਣ ਨਹੀਂ ਜੀ ਦਿੰਦੇ ਕਿਸੇ ਨੂੰ। ਉਹ ਆਂਦੇ ਨੇ ਜਿਹੜੇ ਦਾਖਲ ਕਰਾ ਕੇ ਗਏ ਨੇ ਉਹਨਾਂ ਨੂੰ ਲਿਆਓ।
ਉਹਨਾਂ ਦੇ ਸਾਈਨ ਕਰਨੇ ਨੇ।
ਇਹ ਮੇਰੇ ਪਿੰਡ ਤੋਂ ਆ ਜੀ, ਸਾਬਕਾ ਸਰਪੰਚ ਮਾੜੀ ਬੱਚਿਆਂ ਬੱਪੂ ਜੀ। ਸਾਨੂੰ ਪਰਸੋਂ ਦੱਸਿਆ ਚੌਥ ਭਾ ਨੇ ਤੇ ਜਾਣ ਡਿਆ ਸੀ, ਤੈਨੂੰ ਆਵਾਜ਼ ਮਾਰੀ ਤੇ ਵਿਸਲ ਭੋਲੇ ਜੇ ਵਿਚਾਰਾ ਟਕੋਰੇ ਜੇ ਲਈ ਜਾਵੇ, ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ, ਗੱਲ ਹੋ ਗਈ। ਫੇਰ ਆਣ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ। ਕਹਿੰਦੇ ਵੀ ਸਤਾਰਾਂ ਤਰੀਕ ਨੂੰ ਇੱਥੋਂ ਗਿਆ, ਸੋਲਾਂ ਨੂੰ ਘਰੋਂ ਗਿਆ ਤੇ ਸਤਾਰਾਂ ਨੂੰ ਬੰਬੇ ਚੜ੍ਹ ਗਿਆ ਵਾ। ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨ ਵਾ, ਇੱਕ ਇੱਥੇ ਸਾਡੇ ਗੁਆਂਢੋਂ ਆ ਤੇ ਦੋ ਉਹਦਾ ਮਾ- ਮਾਮੇ ਦੇ ਮੁੰਡੇ, ਇੱਕ ਭੂਆ ਦੇ ਮੁੰਡੇ, ਉਹ ਮੁੰਡੇ ਦੇ ਉਹਨਾਂ ਦੇ ਕੋਲ ਚਲ ਗਿਆ। ਉੱਥੇ ਬਹੁਤ ਵਧੀਆ ਪਹੁੰਚ ਗਿਆ। ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾ। ਦੋ ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ, ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਇੱਕ ਦਿਨ ਤੇ ਲਾਗੇ ਰਹੇ ਆ, ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਆ ਇਹਨੂੰ ਛੱਡ ਕੇ। ਇਹ ਇਕੱਲਾ ਹੀ ਹਸਪੀਟਲ ਦੇ ਵਿੱਚ ਆ। ਉੱਥੋਂ ਆਸੇ ਪਾਸਿਓਂ ਕੋਈ ਗੰਢ ਤੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ, ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ।
ਜਾਰਡਨ ਦੇ ਵਿੱਚ ਹੋਇਆ। ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੰਦੇ ਬਹੁਤ ਮਾਤੜ ਆ ਤੇ ਗਰੀਬ ਆ, ਇਹਨਾਂ ਬੰਦਿਆਂ ਦੀ ਬਾਂਹ ਫੜੀ ਜਾਵੇ ਤੇ ਉੱਥੇ ਜਾਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹੁੰਚਾਇਆ ਜਾਵੇ ਕਿਸੇ ਤਰੀਕੇ। ਕੋਈ ਵੀ ਜਿਹੜੀ ਹੈਲਪ ਆ ਸਰਕਾਰ ਕਰੇ ਜਾਂ ਕੋਈ ਸੈਂਟਰ ਸਰਕਾਰ ਕਰ ਸਕਦੀ ਤੇ ਕਰੇ, ਜੇ ਕੋਈ ਸੰਸਥਾ ਹੋਵੇ ਤਾਂ ਉਹ ਵੀ ਕਰ ਸਕੇ, ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕੇ। ਦੱਸ ਰਹੇ ਵੀ ਬਹੁਤ ਮਾੜੀ ਆ ਸਿਹਤ, ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ, ਏਡੀ ਕੋਈ ਵਧੀਆ ਕੰਡੀਸ਼ਨ ਵਾਲੀ ਗੱਲ ਨਹੀਂ ਗੀ, ਪਰ ਫੇਰ ਵੀ ਚਲੋ ਸਾਨੂੰ ਇਹ ਆ ਵੀ ਜੇ ਬੰਦਾ ਉੱਥੇ ਹਾਜ਼ਰ ਕੋਈ ਕੋਈ ਪ- ਸਰਕਾਰ ਕੋਈ ਪ- ਉਪਰਾਲਾ ਕਰੇ ਤੇ ਕੋਈ ਬੰਦਾ ਬਚ ਸਕੇ। ਹਾਲਾਤ ਤੇ ਇਹੋ ਘਰ ਦਾ ਵੇਖਿਆ ਤਾਂ ਸਾਰਾ ਮੰਦਾ ਹਾਲ ਆ, ਕੋਈ ਏਡੀ ਕੋਈ ਗੱਲ ਨਹੀਂ ਗੀ। ਮਹਾਂ ਰੋਟੀ ਪਾਣੀ ਦਾ ਹੀ ਚੱਲਦਾ ਗੁਜ਼ਾਰਾ, ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਹੈ ਵਿਚਾਰਿਆਂ ਦੀ, ਤੇ ਮੁੰਡਾ ਵਿਚਾਰਾ ਦੋ ਤਿੰਨ ਮੱਝਾਂ ਮੁੱਝਾਂ ਰੱਖੀਆਂ ਵੇਚ ਵੱਟ ਕੇ ਤੇ ਗਿਆ ਸੀ ਤੇ ਪੱਲੇ ਕੱਖ ਨਹੀਂ ਲੱਗਾ ਜੀ ਉਹਦੇ।